ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ। ਇਸ ਦੌਰਾਨ ਖੁਦਾਈ ਦੇ ਦੌਰਾਨ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਦੇ ਇਰਦ ਗਿਰਦ ਖੁਦਾਈ ਦੇ ਦੌਰਾਨ 10 ਜਿਹੜੇ ਨੇ ਉਹ ਰਾਕੇਟ ਲਾਂਚਰ ਜਿਹੜੇ ਨੇ ਮਿਲੇ ਹੈਗੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਇਸ ਵਕਤ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹੈਗੇ ਹਾਂ, ਜਿੱਥੇ ਖੁਦਾਈ ਦਾ ਕੰਮ ਜਿਹੜਾ ਵਾ ਕੀਤਾ ਜਾ ਰਿਹਾ, ਕਿਉਂਕਿ ਰੇਲਵੇ ਸਟੇਸ਼ਨ ਦਾ ਨਵੀਨੀਕਰਨ ਕੀਤਾ ਜਾ ਰਿਹਾ। ਨਵੀਨੀਕਰਨ ਦੇ ਦੌਰਾਨ ਜਦੋਂ ਲੇਬਰ ਜੋ ਹੈ ਖੁਦਾਈ ਕਰ ਰਹੀ ਸੀ, ਤਾਂ ਇਸੇ ਦੌਰਾਨ 10 ਜਿਹੜੇ ਨੇ ਰਾਕੇਟ ਲਾਂਚਰ ਜਿਹੜੇ ਨੇ ਉਹ ਮਿਲੇ ਹੈਗੇ ਨੇ। ਫਿਲਹਾਲ ਕਿਹਾ ਜਾ ਰਿਹਾ ਕਿ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਬੁਲਾ ਕੇ, ਜਿਹੜੀ ਬੰਬ ਸਕੁਐਡ ਟੀਮ ਹੈਗੀ ਆ ਉਸ ਨੂੰ ਮੌਕੇ ਤੇ ਬੁਲਾ ਕੇ ਜਿਹੜੇ ਬੰਬ ਨੇ ਉਹ ਡਿਫਿਊਜ਼ ਕਰ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਕਿ ਲੰਮਾ ਸਾਲ ਪਹਿਲਾਂ ਇਸ ਜਗ੍ਹਾ ਦੇ ਉੱਪਰ ਬੀਐਸਐਫ ਦੀ ਟੁਕੜੀਆਂ ਜਿਹੜੀਆਂ ਸੀ, ਕਾਫੀ ਸਾਲ ਪਹਿਲਾਂ ਦੀ ਗੱਲ ਹੈਗੀ ਆ ਕਿ ਜਦੋਂ ਇੱਥੇ ਜੰਗ ਦਾ ਮਾਹੌਲ ਹੈਗਾ ਸੀ, ਤਾਂ ਉਦੋਂ ਇੱਕ ਬੀਐਸਐਫ ਦੀ ਟੁਕੜੀ ਜਿਹੜੀ ਹੈਗੀ ਆ ਉਹ ਇਸ ਜਗ੍ਹਾ ਦੇ ਉੱਪਰ ਰੁਕੀ ਹੈਗੀ ਸੀ, ਜਿਸ ਤੇ ਦੱਸਿਆ ਜਾ ਰਿਹਾ ਕਿ ਇਹ ਬੰਬ ਜਿਹੜੇ ਨੇ ਉਦੋਂ ਦੇ ਇੱਥੇ ਦੱਬੇ ਹੋ ਸਕਦੇ ਨੇ, ਕਿਉਂਕਿ ਬੰਬਾਂ ਨੂੰ ਕਾਫੀ ਜੰਗ ਜਿਹੜਾ ਸੀ ਉਹ ਲੱਗਾ ਹੋਇਆ ਸੀਗਾ। ਫਿਲਹਾਲ ਜਿਹੜੇ ਮੌਕੇ ਤੇ ਪੁਲਿਸ ਅਧਿਕਾਰੀ ਬੁਲਾ ਕੇ, ਜਿਹੜੀ ਬੰਬ ਸਕੁਐਡ ਟੀਮ ਜਿਹੜੀ ਆ ਉਹਨਾਂ ਨੂੰ ਬੁਲਾ ਕੇ ਜਿਹੜੇ ਨੇ ਬੰਬ ਡਿਫਿਊਜ਼ ਕਰ ਦਿੱਤੇ ਗਏ ਨੇ। ਲੇਕਿਨ ਕਿਤੇ ਨਾ ਕਿਤੇ ਜਿਹੜੇ ਉੱਥੇ ਕੰਮ ਕਰਦੀ ਲੇਬਰ ਹੈਗੀ ਸੀ, ਉਸ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣ ਗਿਆ, ਕਿਉਂਕਿ ਜਦੋਂ ਅਚਾਨਕ ਉਹਨਾਂ ਨੂੰ ਜ਼ਮੀਨ ਦੇ ਥੱਲੇੋਂ ਬੰਬ ਮਿਲੇ ਹੈਗੇ ਨੇ। ਫਿਲਹਾਲ ਉਸੇ ਤੁਰੰਤ ਜਿਹੜਾ ਵਾ ਜਿਹੜੇ ਇੱਥੇ ਅਧਿਕਾਰੀ ਜਿਹੜੇ ਕੰਮ ਕਰਦੇ ਹੈਗੇ ਨੇ ਉਹਨਾਂ ਨੂੰ ਸੂਚਿਤ ਕੀਤਾ ਗਿਆ, ਜਿਹੜੇ ਇੰਜੀਨੀਅਰ ਸਨ ਉਹਨਾਂ ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਬੁਲਾ ਕੇ, ਅੰਮ੍ਰਿਤਸਰ ਤੋਂ ਬੰਬ ਸਕੁਐਡ ਟੀਮ ਨੂੰ ਬੁਲਾ ਕੇ ਇਹ ਜਿਹੜੇ ਬੰਬ ਨੇ ਡਿਫਿਊਜ਼ ਕਰ ਦਿੱਤੇ ਗਏ ਨੇ।